ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਸਵਾਈ, ਇੱਕ ਤੋਕੜ ਗੱਭਣ ਤੇ ਇੱਕ ਬੱਚੇ ਦੇ ਬਿਨਾਂ ਤੁਹਾਨੂੰ ਗਾਂ ਦਿਖਾਉਣੀ ਆ। ਤਿੰਨੇ ਆਪਣੀਆਂ ਸੂਈਆਂ ਵਾ, ਆਪਣੀਆਂ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ, ਜਿੱਥੋਂ ਵੀ ਲੈਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਬਹੁਤ ਭਲਾ ਜੀ।
ਬੜੀ ਕਿਰਪਾ ਬਾਬੇ ਪਾਲਾਂ ਵਾਲੀ ਹੱਥੀ ਭਾਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਈਆ ਚਾਰ, ਬਿਆਸ ਸੱਤ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ, ਦੋ ਨੰਬਰ ਗਲੀ ਜੀ। ਅੰਮ੍ਰਿਤ ਦਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ। ਹਾਂਜੀ,
ਠੀਕ ਹੈ ਜੀ।
ਹਾਂਜੀ
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਰੁਪਏ ਭਾਜੀ।
ਤੇ ਪਿੰਡ ਬਟਾਰੀ।
ਪਿੰਡ ਬਟਾਰੀ ਆ, ਸਾਰੇ ਭੈਣ ਭਰਾਵਾਂ ਨੂੰ ਪਤਾ ਭਾਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ।
ਤੇ ਅੱਜ ਫਿਰ ਗਾਵਾਂ ਤਿੰਨ ਆ।
ਅੱਜ ਭਾਜੀ ਤਿੰਨ
ਤੇ ਐ ਪਰ ਹਰ ਕੋਈ ਰਵਾੜੀ ਇਹਦਾ ਇੱਕ ਤੋਕੜ ਗੱਭਣ, ਇੱਕ ਸੂਈ ਆ ਤੇ ਇੱਕ ਲਈ ਤੋਕੜ ਆ।
ਤੇ ਇੱਕ ਐ ਸ਼ਹਿਰ, ਤਿੰਨੇ ਵੈਰਾਈਟੀਆਂ ਹੈਗੀਆਂ।
ਅੱਛਾ,
ਇੱਕ ਦੋ, ਇੱਕ ਐਚ ਐਫ ਆ, ਇੱਕ ਜਰਸੀ ਆ ਤੇ
ਹਾਂਜੀ
ਚਲੋ ਪਹਿਲਾਂ ਸੂਈ ਤੋਂ ਕਰ ਲਈਏ ਸ਼ੁਰੂ।
ਇੱਕ ਐ ਸ਼ਹਿਰ। ਹਾਂਜੀ ਹਾਂਜੀ।
ਹਾਂਜੀ,
ਇਹ ਭਾਈ ਪਹਿਲਾ ਸੂਆ ਸੂਈ ਵਛੀ, ਦੁੱਧ ਵਛੀ ਹੋਊਗਾ ਗਿਆਰਾਂ ਕਿਲੋ, ਆਪਾਂ
ਅੱਛਾ,
ਦਸ ਕਰਕੇ ਦੇਣੀ ਆ ਹਰਪ੍ਰੀਤ ਭਾਜੀ।
ਦਸ ਕਿਲੋ ਕਰਕੇ ਦੇਣੀ ਆ।
ਕਿੰਨਾ ਪੱਕਾ ਦੁੱਧ?
ਦਸ ਕਿਲੋ ਭਾਜੀ ਨਿੱਗਰ ਲੇਵੇ ਦੀ, ਥੋੜੀ ਡਿੰਗੀ ਗਈ ਜੀ ਨਹੀਂ ਸਾਡੇ ਘਰ ਇਹਨੇ ਆ ਕੇ ਲਾਇਆ।
ਦੁੱਧ ਦਸ ਕਿਲੋ ਠੰਡਾ ਕਰਕੇ। ਇੱਧਰ ਦੇਖੋ, ਇਹ ਠੰਡੀ ਸੀਲ ਇਦਾਂ
ਅੱਛਾ,
ਆ ਵੇਖੋ ਹੁਣ,
ਖਾਣਾ ਫਲ ਮਸ਼ੀਨ ਸਪੈਸ਼ਲ ਲੱਗਾ।
ਆਹ ਦੇਖ ਸਕਦੇ, ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਇੱਕ ਵਾਰੀ
ਤੇ ਪਸਮ ਕੇ ਹੋਰ ਏਡਾ ਲੰਮਾ ਥਾਣ ਕੱਢ ਜਾਂਦੀ ਹੈ ਡਾਲਾ।
ਤੋਰੋ ਫਿਰ ਇੱਕ ਵਾਰੀ। ਆ ਜੇ ਬੱਚਾ ਇਹਦਾ, ਆ ਮਗਰ ਬੱਚੀ ਜੀ।
ਆ ਬੱਚੀ ਆ ਭਾਜੀ ਹਰਪ੍ਰੀਤ ਭਾਜੀ, ਕੋਈ ਵੀਹਾਂ ਦੀ ਮੇਥਰੇ, ਪੰਜੀਆਂ ਦੀ ਮੇਥਰੇ ਸਾਹਮਣੇ ਆ ਬੱਚਾ, ਵੇਖੋ।
ਠੀਕ ਹੈ।
ਹਾਂਜੀ
ਵੇਖੋ ਭਾਜੀ,
ਬਾਕੀ ਸੋਹਣੀ ਵੈੜ ਆ, ਪਹਿਲਾ ਸੂਆ ਆ।
ਜੀ, ਨਹੀਂ ਭਾਜੀ ਮਾਲ ਲਾਉਣ ਡਿਆ। ਹਾਂਜੀ,
ਅੱਜ ਹੀ ਆਇਆ ਮਾਲ ਭਾਜੀ ਇਹ।
ਬਾਕੀ ਫਿਕਸ ਜੀ ਬਹਾਨੇ ਦੀ ਆ।
ਫਿਕਸ ਫਿਕਸ ਥਾਂ ਕਰਵਾਈ ਭਾਜੀ।
ਲਾ ਦੋ ਇੱਕ ਵਾਰੀ ਫੁਲਕਾਰੀ, ਰੰਗ ਰੁੰਗ ਚੰਗੀ ਤਰ੍ਹਾਂ ਵਿਖਾ ਦੇ।
ਲਓ ਲਓ ਭਾਜੀ, ਵੇਖੋ ਭਾਜੀ, ਪੂਰੀ ਜੰਮੀ ਪੜੀ ਇਹਦਾ ਮੱਛੀ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਭਾਜੀ।
ਰੰਗ ਰੂਪ ਚੰਗਾ ਹੈ ਉਤਰਾ।
ਹਾਂਜੀ ਹਾਂਜੀ ਹਾਂਜੀ। ਠੰਡੀ ਸੀਲ ਬੜੀ ਭਾਜੀ, ਭਾਈ ਇੱਥੇ ਬੈਠੇ ਰਹੀਏ।
ਅੱਜ ਲੈ ਆ ਜੀ।
ਆਹ ਲਓ ਮਗਰ ਨਹੀਂ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੁਸੀਂ ਦੱਸ ਦੋ ਵੀ ਭਾਜੀ, ਜਾਇਜ਼ ਜਿਹਾ ਕਰ ਲਈਏ।
ਜਾਇਜ਼ ਜਿਹਾ ਕਰੀਏ ਕਿ ਕਰ ਦਈਏ ਮਾਨਤਾ ਨਾ।
ਦੇ ਦਈਏ ਚਾਲੀ ਹਜ਼ਾਰ ਦੀ ਵੱਛੀ ਭਾਜੀ,
ਤਿੰਨ ਹਜ਼ਾਰ ਛੋਟ, ਸੈਂਤੀ ਦੇ ਦਈਏ।
ਸੈਂਤੀ ਦੇ ਦਈਏ।
ਪੈਂਤੀ ਦੀ ਦੇ ਦਈਏ।
ਹਾਂਜੀ, ਤੇਤੀ ਹਜ਼ਾਰ ਦੀ ਵੱਛੀ,
ਦੋ ਹਜ਼ਾਰ ਹੋਰ ਛੋਟ, ਤੇਤੀ ਹਜ਼ਾਰ।
ਅੱਛਾ, ਤੇਤੀ ਹਜ਼ਾਰ ਦੀ।
ਹਾਂਜੀ, ਐਦਾਂ ਵਾ ਠੰਡੀ ਭਰ ਲੱਭਣੀ ਨਹੀਂ ਪਹਿਲਾਂ ਬੱਚੀ।
ਤੇਤੀ ਹਜ਼ਾਰ ਦੀ। ਨਹੀਂ ਇਹ ਨਹੀਂ ਬਟਾਰੀਆਂ ਮਿਲਣੀ ਹਜ਼ਾਰ ਰੁਪਏ ਭਾਜੀ, ਵੇਖੋ।
ਵੇਖੋ, ਠੰਡੀ ਸੀਲ ਵੇਖੋ।
ਠੀਕ ਹੈ।
ਹਾਂਜੀ, ਵੱਛੀ ਮਗਰ ਜੀ।
ਆ ਲਓ,
ਠੀਕ ਹੈ।
ਹਾਂਜੀ,
ਇੱਕ ਨੂੰ ਇਹਨੇ ਦੋ ਬੱਚੀਆਂ ਦੇਣੀਆਂ ਏ।
ਤੇ ਆ ਜਿਹੜੀ?
ਇਹ ਵੀਰ ਜੀ ਐ ਸ਼ਹਿਰ ਵੱਛੀ ਜੇ, ਇਹਨੂੰ ਚੌਥਾ ਮਹੀਨਾ ਲੱਗ ਗਿਆ ਜੀ, ਵੀਹ ਤਰੀਕ ਅੱਜ ਬਾਈ ਹੋਈ ਆ।
ਐਰ ਸ਼ਹਿਰ ਭਾਜੀ, ਵੀਹ ਤਰੀਕ, ਵੀਹ ਤਰੀਕ ਦਾ।
ਅੱਛਾ
ਵੇਖੋ ਭਾਜੀ,
ਦੁੱਧ ਹੋਊਗਾ ਸੱਤ ਕਿਲੋ, ਛੇ ਕਿਲੋ ਕਰਕੇ ਦੇਣੀ ਜੀ। ਦੂਜੇ ਸੂਏ ਗਾੜੀ ਸੋਹਣੀ, ਪਹਿਲੇ ਸੂਈ ਜੇ, ਭੁੱਖੇ ਘਰੋਂ ਆਈ ਜੇ, ਰੁਲੇ ਘਰੋਂ।
ਅੱਛਾ। ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਚਵਾਈ ਵੀਰ ਜੀ ਲੱਗੀ ਹੋਊਗੀ ਇੱਕ ਨੰਬਰ ਹਰਪ੍ਰੀਤ ਭਾਜੀ।
ਤਿੰਨਾਂ ਮਹੀਨਿਆਂ ਤੋਂ ਟੱਪ ਗਈ ਆ ਜਿਹੜੀ ਆ।
ਜਿੰਦ ਜਾਂ ਆ ਆ ਦੋ ਦਿਨ ਹੁੰਦੇ ਤੇ ਚੌਥੇ ਜਿਹੇ ਪੈਰ ਰੱਖਦੀ ਭਾਜੀ ਇਹ।
ਹਾਂਜੀ, ਚੌਥਾ ਲੱਗ ਗਿਆ ਵੀਰ ਜੀ।
ਚੌਥਾ ਸ਼ੁਰੂ ਹੋ ਗਿਆ ਵਾ।
ਠੰਡੀ ਸੀਲ ਵੀ ਇਦਾਂ ਹੀ ਭਾਜੀ। ਆ ਲਓ ਇੱਥੇ ਭਾਈ ਆ।
ਇੱਕ ਵਾਰੀ ਇਹਦੇ ਫੁਲਕਾਰੀ ਲਾ ਕੇ ਦਿਖਾ ਦਿਓ।
ਲਓ ਲਓ ਭਾਜੀ, ਲਓ ਜੀ।
ਆਹ ਦੇਖ ਸਕਦੇ ਜੀ, ਰੰਗ ਰੂਪ
ਪਿਓਰ ਹੈ ਸ਼ਹਿਰ ਹੈ ਭਾਜੀ।
ਸੋਹਣੇ ਰੰਗ ਰੂਪ ਦੀ ਆ।
ਹਾਂਜੀ ਹਾਂਜੀ, ਪਿਓਰ ਪਿਓਰ ਭਾਜੀ।
ਬਾਕੀ ਆ ਵੀ ਪਿੱਛੇ ਘੱਟ ਸਾਂਭ ਵਾਲੇ ਘਰੋਂ ਆਈ ਆ।
ਸਾਂਭੋ ਭਾਜੀ ਘਾਟਾ ਹੀ ਵੈੜ ਆ, ਬੁੱਢਰ ਨਹੀਂ ਹਰਪੀ ਭਾਜੀ, ਵੈੜ ਵਾ, ਦੂਜਾ ਸੂਆ ਸੋਹਣੀ ਆ ਗਾੜੀ।
ਹਾਂਜੀ ਹਾਂਜੀ, ਅੱਜ ਲੈ ਆਓ ਜੀ।
ਨਾ ਤਾਂ ਪਾ ਲਾ ਲੈਣਾ
ਤਾਂ ਕੋ ਵੀਰ ਮੈਂ ਸਾਹਮਣੇ ਗਾਂ ਚੰਗੀ ਰਕਮ ਦੀ ਹੈ ਭਾਜੀ।
ਤੇ ਇਹਦਾ ਫਿਰ ਮੁੱਲ?
ਵੇਖੋ ਭਾਜੀ, ਧੁੱਕੀ ਦੇ ਵੱਛੀ ਪੰਤਾਲੀ ਹਜ਼ਾਰ ਦੀ, ਹੁਣ ਬੱਤੀ ਹਜ਼ਾਰ ਦੀ ਦੇ ਦੀ।
ਹਾਂਜੀ, ਬੱਤੀ ਦੀ ਨਾ ਦਈਏ, ਅਠਾਈ ਅਠਾਈ ਦੇ ਦਈਏ।
ਹਾਂਜੀ, ਦੱਸ ਦੋ। ਹਾਂਜੀ, ਉਹ ਹਜ਼ਾਰ ਛੱਡ ਸਤਾਈ ਹਜ਼ਾਰ।
ਅਠਾਈ ਦੀ, ਸਤਾਈ ਦੀ।
ਹਾਂਜੀ, ਅਸੀਂ ਹੋਰ
ਛੱਬੀ ਹਜ਼ਾਰ ਦੀ ਭਾਈ।
ਅੱਛਾ ਅੱਛਾ, ਚੌਵੀ ਦੀ,
ਛੱਬੀ ਹਜ਼ਾਰ ਭਾਈ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ ਵਿੱਚ ਦੇਣੀ ਆਪਾਂ।
ਬਸ ਹੁਣ
ਚੌਵੀ ਹਜ਼ਾਰ ਦੀ।
ਤਾਂ ਛੋਟ ਹੀ ਕਰਨਾ ਇਹ ਭਾਜੀ ਹੁਣ।
ਛੋੜ ਹੀ ਦੋ ਸੌ ਕਰ ਦੇਣੀ ਖੁਸ਼ੀ ਨਾਲ ਹਰਪੀ ਭਾਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਹਾਂਜੀ ਵੀਰ ਜੀ,
ਚੌਵੀ ਹਜ਼ਾਰ ਦੇ ਦਾਂਗੇ ਭਾਜੀ। ਆ ਭਾਈ ਤੋਕੜ ਦੁੱਧ ਹੋਊਗਾ ਅੱਠ ਕਿਲੋ,
ਤੇ
ਸੱਤ ਕਿਲੋ ਕਰਕੇ
ਅੱਛਾ,
ਸੱਤ ਕਿਲੋ ਕਰਕੇ ਦੇਣੀ ਆ।
ਦੇਣਾ ਜੀ।
ਇੱਧਰ ਦੇਖੋ ਲੈ ਵੀ, ਠੰਡੀ ਸੀਲ ਇਦਾਂ ਹੀ।
ਠੀਕ ਆ।
ਹਾਂਜੀ ਹਾਂਜੀ, ਇਹ ਕਹਿਣਾ ਵੀਰ ਮੇਰਾ ਇੱਥੇ ਚਾਹ ਵਾਲ ਲੈਣੇ ਐ ਨਿੱਕੇ ਦੇ ਕੱਦ ਦੀ ਜੇ।
ਆ ਥਾਣੇ ਤੇ ਦੇਖ ਸਕਦੇ ਜੀ ਲਾਗੇ ਤੋਂ, ਛੋਟੇ ਜਿਹੇ ਕੱਦ ਦੀ ਆ।
ਆ ਲਓ ਫਿਰ ਭਾਵੇਂ ਇੱਧਰ ਦੇਖੋ। ਹਾਂਜੀ ਹਾਂਜੀ, ਦੁੱਧ ਅੱਠ ਕਿਲੋ
ਕਿੰਨਾ ਦੁੱਧ ਇਹਦੇ ਕੋਲ ਪੱਕਾ?
ਦੇਖੋ ਵੀਰ ਜੀ, ਅੱਠ ਕਿਲੋ ਰੁਪਏ ਭਾਜੀ, ਸੱਤ ਕਿਲੋ ਕਰਕੇ ਦੇਣੀ ਆ।
ਸੱਤ ਕਿਲੋ ਕਰਕੇ ਦੇਣੀ। ਵੇਖੋ ਭਾਜੀ,
ਢਾਈਆਂ ਤਿੰਨਾਂ ਮਹੀਨਿਆਂ ਦਾ ਵੀ ਭਾਜੀ ਸੂਆ ਵਾ ਵੈੜ ਦਾ ਸਾਰਾ ਹੀ। ਓਏ
ਸੱਤ ਕਿਲੋ ਦੁੱਧ ਹੁਣ ਕਹਿੰਦੇ ਵੀ ਹੈਗਾ। ਅੱਜ ਲੈ ਆਓ ਜੀ, ਲੈ ਜਾਓ ਬੰਦ।
ਖਾਂਦੀ ਆ ਭਾਜੀ, ਲਾਇਆ ਉਹ ਲਾਇਆ
ਆ ਲਓ ਭਾਈ, ਜਿੱਦਾਂ ਮਰਜ਼ੀ ਹੱਥ ਦੇ ਕਾਲੀ ਕੋਈ ਰੱਸੀ ਨਹੀਂ ਪਾਉਣੀ ਕਿ ਡੰਗਰ ਨੂੰ, ਰੱਸੀ ਤੋਂ ਬਗੈਰ ਹੀ ਜਾ ਰਹੀ ਏਦਾਂ।
ਠੀਕ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਦੇ ਦਈਏ ਵੱਡੇ ਭਾਜੀ ਪੰਜੀ ਹਜ਼ਾਰ ਦੀ।
ਪੰਜੀ ਦੀ?
ਹਾਂਜੀ,
ਪੰਜੀ ਤੇ ਜ਼ਿਆਦਾ ਹੋ ਜਾਣਾ ਜੀ,
ਤੁਸੀਂ ਦੱਸੋ ਅੱਜ
ਤੁਸੀਂ ਦੱਸ ਦਿਓ ਵੀਰ ਜੀ।
ਵੀਹ ਦੀ ਦੇ ਦਈਏ, ਵੀਹ ਦੀ।
ਹਾਂਜੀ, ਦੇ ਦਾਂਗੇ ਬਾਬਾ।
ਦੋ ਹਜ਼ਾਰ ਹੋਰ ਛੋਟ ਅਠਾਰਾਂ ਦੀ।
ਅੱਛਾ,
ਹਾਂਜੀ ਹਾਂਜੀ,
ਉਹ ਕੋਈ ਕਰਾ ਲਓ ਜਵਾਨ ਕੋ ਗੁੱਸੇ ਨਾ ਜੇ ਮੁੜ ਕੇ।
ਜਾਨ ਤਾਂ ਫਿਰ ਹਜ਼ਾਰ ਉਹਨਾਂ ਦਾ ਹੀ ਗਏ,
ਠੀਕ ਜੈਸ ਨੂੰ ਹੀ ਹੋਣੀ ਜੀ ਹੁਣ ਭਾਜੀ,
ਪੰਦਰਾਂ ਪੰਦਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ।
ਪੰਦਰਾਂ ਹੀ।
ਜੈਸ ਨੂੰ ਹੀ ਹੋਣੀ ਜੇ ਉਹਨੇ ਕਹਿ ਤਾ ਜੇ ਕੋਈ ਗੱਲ ਨਹੀਂ ਹੋਣੀ, ਜੈਸ
ਵੇਖੋ ਭਾਈ, ਆ ਲਓ
ਠੀਕ ਹੈ।
ਨੂੰ ਹੀ ਦੇਣੀ ਜੇ ਭਾਜੀ ਪੰਦਰਾਂ ਹਜ਼ਾਰ ਦੀ।
ਵੇਖੋ
ਜੱਸ ਨੂੰ ਜਿਹੜੀ ਕਹਿੰਦੇ ਵੀ ਪੰਦਰਾਂ ਦੀ ਦੇ
ਪੰਦਰਾਂ ਹਜ਼ਾਰ
ਪੰਦਰਾਂ ਹਜ਼ਾਰ।
ਦੇ।
ਦੋ ਸੌ ਛੋੜ ਹੀ ਖੁਸ਼ੀ ਨਾਲ ਕਰਨੀ ਜੇ ਕਿਉਂ
ਦੁੱਧ ਕੋਈ ਸੱਤ ਕਿਲੋ ਭਾਵੇਂ
ਅੱਛਾ,
ਸੱਤ ਕਿਲੋ ਸਾਡੇ ਘਰ ਕੋਈ ਦੋ ਟਾਈਮ ਚੋਲੇ ਭਾਜੀ, ਤਿੰਨ ਟਾਈਮ ਮੇਰਾ ਵੀਰ ਚੋਲੇ।
ਸਾਡੇ ਘਰ ਦੋ ਟਾਈਮ ਦੇ, ਪੰਜ ਤਿੰਨ ਟਾਈਮ ਚੋਲੇ। ਆ ਜਾ ਇਦਾਂ
ਠੀਕ ਹੈ ਜੀ।
ਹਾਂਜੀ, ਤੋਕੜ ਗੱਭਣ ਆਪਣੀ ਚੈੱਕ ਕਰਾ ਖੜੇ।
ਆਪਣਾ ਆ ਲਓ,
ਅਸੀਂ ਵੀਰ ਜੀ ਸਵੇਰੇ ਕਰਾਈ ਆਪਣੇ ਘਰ, ਅਸੀਂ ਵਾਲਿਆਂ ਦੇ ਘਰ ਆਏ, ਯਕੀਨ ਤੇ ਨਹੀਂ ਜੇ ਰਹੇ। ਸਾਡੇ ਨਾਲ ਕੋਈ ਵੀਰ ਸੌਦਾ ਕਰ ਲੈ, ਵੀਡੀਓ ਸੈਂਡ ਕਰ ਦਾਂਗੇ ਡੇਟਰ ਦੀ।
ਅੱਛਾ, ਤੇ ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਲੇ ਜਾ ਕੇ?
ਕੋਈ ਭਾਈ ਪੰਜ ਦਿਨਾਂ ਕਰਾ ਲੇ।
ਇਹ ਵੀਰ ਜੀ ਭਾਵੇਂ ਭਲਕ ਚ ਕਰਾ ਲਏ, ਆਪਾਂ ਪੰਜਾਂ ਦਿਨਾਂ ਦਾ ਟਾਈਮ ਦਵਾਂਗੇ। ਕਿਉਂ ਅੱਜ ਅਸੀਂ ਸਵੇਰੇ ਕਰਾਈ, ਸਾਡੇ ਕੋਲ ਵੀਡੀਓ ਕੋਈ ਤਿੰਨ ਸੌ ਰੁਪਏ ਡਾਕਟਰ ਨੂੰ ਦਿੱਤਾ, ਖਰਚਿਆਂ ਦਾ ਡਾਕਟਰ ਠੰਡਾ ਟੀਕਾ ਲਵਾਇਆ ਜੀ।
ਅੱਛਾ, ਠੀਕ ਆ,
ਹਾਂਜੀ ਭਾਜੀ,
ਹਾਂਜੀ ਹਾਂਜੀ, ਮੈਂ
ਪੰਜ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੇ ਕੋਈ।
ਪੰਜ ਦਿਨਾਂ ਚੈੱਕ ਕਰਾ ਲਏ ਕੋਈ, ਦਸਾਂ ਨਾਲ ਦੀ ਗਰੰਟੀ ਦਵਾਂਗਾ ਵੀ ਭਾਜੀ।
ਭਾਈ ਦਸਾਂ ਦਿਨਾਂ ਦੀ ਗਰੰਟੀ ਫੁੱਲ।
ਹੋਰ ਦੱਸੋ।
ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਹੋਰ ਦੱਸੋ, ਪੂਰੇ ਦਸਾਂ ਦਿਨਾਂ ਦੀ ਗਰੰਟੀ ਦੇਵਾਂਗੇ। ਹਾਂਜੀ ਹਾਂਜੀ।